ਜਿੱਥੇ ਸਾਡਾ ਕਤਲੇਆਮ ਕੀਤਾ ਗਿਆ, ਉਹ ਵੀ ਕਿਹਾ ਜਾਂਦਾ ਜੀ ਅਸੀਂ ਉਸ ਮੁਲਕ ਦੇ ਵਾਸੀ ਹਾਂ ਜਿਨ੍ਹਾਂ ਦੀਆਂ ਫੌਜਾਂ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਆਈਆਂ। ਇਹਦੇ 'ਚ ਇੱਕ ਨਿੱਕੀ ਜਿਹੀ ਖਰਾਬੀ ਆ, ਜਿੰਨੀਆਂ ਗੱਲਾਂ ਮੈਂ ਬੋਲੀਆਂ, ਉਹ ਖਰਾਬੀ ਨੂੰ ਸਮਝੋ, ਫਿਰ ਰਸਤੇ ਸਾਫ਼ ਹੋ ਜਾਣਗੇ। ਖਰਾਬੀ ਕੀ ਆ? ਅਸੀਂ ਉਸ ਮੁਲਕ ਦੇ ਵਾਸੀ ਹਾਂ। ਨਹੀਂ, ਅਸੀਂ ਉਸ ਮੁਲਕ ਦੇ ਵਾਸੀ ਨਹੀਂ ਆ ਜਿਨ੍ਹਾਂ ਦੇ ਵਿੱਚ ਇਹ ਕੁਝ ਹੋਇਆ। ਇਹ ਸਾਰਾ ਕੁਝ ਹੋਇਆ ਹਿੰਦੁਸਤਾਨ ਦੇ ਵਿੱਚ, ਇਹ ਸਾਰਾ ਕੁਝ ਹੋਇਆ ਇੰਡੀਆ ਦੇ ਵਿੱਚ। ਸਾਡਾ ਮੁਲਕ PANJAB ਆ, ਸਾਡਾ ਮੁਲਕ ਖਾਲਿਸਤਾਨ ਆ। ਜੇ ਸਾਡੇ PANJAB ਦੇ ਵਿੱਚ ਸਾਡਾ ਕਤਲੇਆਮ ਜਾਂ ਸਾਡੀਆਂ ਭੀੜਾਂ ਨੇ ਜਾਂ ਸਾਡੇ ਬਹੁਤਾਤ ਗਿਣਤੀ ਨੇ ਕਿਸੇ ਦਾ ਕਤਲੇਆਮ ਕੀਤਾ ਤੇ ਤਾਂ ਦੱਸੋ। ਜੇ ਅਸੀਂ ਕਿਸੇ ਦਾ ਜਬਰ ਜਨਾਹ ਕੀਤਾ PANJAB ਮੁਲਕ ਦੇ ਵਿੱਚ ਤੇ ਤਾਂ ਦੱਸੋ। ਇੱਥੇ ਥੋੜ੍ਹਾ ਜਿਹਾ ਕਰੈਕਟ ਕਰੀਏ, ਇਹ ਕਿਹਾ ਕਰੀਏ ਅਸੀਂ ਉਸ ਮੁਲਕ ਦੇ ਗੁਲਾਮ ਆ ਜਿਨ੍ਹਾਂ ਨੇ ਸਾਡੇ ਨਾਲ ਇਹ ਸਭ ਕੁਝ ਕੀਤਾ। ਸੋ ਆਪਣਾ ਮੁਲਕ ਸਾਫ਼ ਕਰੋ। ਹਿੰਦੁਸਤਾਨ ਸਾਡਾ ਮੁਲਕ ਨਹੀਂਗਾ। ਜਿਹੜੀ ਡੈਮੋਕ੍ਰੇਸੀ ਨੂੰ ਬਹਾਲ ਕਰਨ ਦੀ ਗੱਲ ਇੱਥੇ ਚੱਲਦੀ ਆ, ਇਹ ਵੀ ਇੱਕ ਤਰਾਸਦੀ ਆ। ਵੇਖੋ, ਸਾਡੀ PANJAB ਦੀ ਸਿੱਖਾਂ ਦੀ ਤਰਾਸਦੀ ਆ ਵੀ ਜਿਹੜਾ ਇੰਡੀਆ ਆਪਣੇ ਆਪ ਨੂੰ ਦੁਨੀਆ ਦਾ